ਤਾਂ ਹੁਣ ਨਵੀਂ ਇੰਟਰਲੌਕ ਪੱਟ ਰਹੇ ਹੋ। ਠੀਕ ਹੈ, ਪਾਈਪਲਾਈਨ ਪਾਉਣੀ ਆ, ਚੰਗਾ ਕੰਮ ਹੈ, ਪਾਈਪਲਾਈਨ ਪਾਓ, ਪਰ ਹੁਣ ਇਹ ਸੜਕ ਦਾ ਵਾਲੀ ਵਾਰਸ ਬਾਅਦ ਚ ਕੌਣ ਹੋਊਗਾ? ਪਰ ਪਹਿਲਾਂ ਕਿਉਂ ਨਹੀਂ, ਸੜਕ ਬਣਾਉਣ ਤੋਂ ਪਹਿਲਾਂ ਅਜਿਹੇ ਕੰਮ ਕਿਉਂ ਨਹੀਂ ਕੀਤੇ ਜਾਂਦੇ? ਸ਼ਹਿਰ ਵਾਸੀਆਂ ਨੂੰ ਕੀ ਗਰੰਟੀ ਹੈ ਵੀ ਦੁਬਾਰਾ ਸੜਕਾਂ ਇਦਾਂ ਦੀਆਂ ਬਣ ਜੂਗਾ? ਕਿਉਂਕਿ ਪਹਿਲਾਂ ਹੀ ਪਿੱਟ ਪਿੱਟ ਕੇ ਬਣਾਈ ਸੀ ਯਾਰ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਫਿਰ ਆਪਾਂ ਕਹਿੰਦੇ ਆ ਸਾਡੇ ਪੰਜਾਬ ਦੇ ਵਿੱਚ ਬਿਨਾਂ ਮਤਲਬ ਲੋਕਾਂ ਦਾ ਪੈਸਾ ਕਿਸ ਤਰੀਕੇ ਬਰਬਾਦ ਹੁੰਦਾ। ਇੱਧਰ ਦਿਖਾ ਦੇ। ਹੁਣ ਆਹ ਸੜਕ ਕਿੰਨੀ ਸੋਹਣੀ ਬਣੀ ਹੋਈ ਹੈ, ਪਾਈਪਲਾਈਨ ਦਾ ਕੰਮ ਚੱਲ ਰਿਹਾ, ਵਧੀਆ ਗੱਲ ਹੈ ਭਾਈ, ਪਾਓ, ਪਾਉਣੀਆਂ ਚਾਹੀਦੀਆਂ ਨੇ ਪਾਈਪਲਾਈਨ, ਜ਼ਰੂਰੀ ਹੈ। ਪਰ ਨਵੀਂ ਬਣੀ ਹੋਈ ਸੜਕ ਪੱਟ ਕੇ ਹੁਣ ਤੁਸੀਂ ਪਾਈਪਲਾਈਨ ਪਾ ਦਿਓਗੇ, ਫਿਰ ਇਹ ਜਿਹੜੀ ਇੰਨੀ ਚੌੜੀ ਪੱਟੀ ਜਾਣੀ ਆ, ਜਿਵੇਂ ਉਹ ਪੱਟਦੇ ਆ, ਇਹ ਬਾਅਦ ਚ ਇਦਾਂ ਹੀ ਰਹਿ ਜਾਣੀ ਆ। ਇਹਦਾ ਜ਼ਿੰਮੇਵਾਰ ਕੌਣ ਹੈ? ਵਾਲੀ ਵਾਰਸ ਕੌਣ ਹੈ? ਪਹਿਲਾਂ ਤਾਂ ਕਈ ਕਰੋੜ ਦਾ ਟੈਂਡਰ ਹੋਇਆ ਹੋਊਗਾ ਇਹਦਾ ਸੜਕ ਦਾ, ਹਨਾ? ਇਹ ਰਾਏਕੋਟ ਰੋਡ ਜਗਰਾਉਂ ਤੋਂ ਰਾਏਕੋਟ ਰੋਡ ਨਾਲ ਜੋੜਦੀ ਹੈ, ਮੇਨ ਜਗਰਾਉਂ ਸ਼ਹਿਰ 'ਚ ਹੈ। ਤੇ ਮੈਂ ਲੰਘਿਆ ਜਾਂਦਾ ਸੀ, ਮੈਨੂੰ ਆ ਗਿਆ ਚੇਤਾ, ਮੈਂ ਕਿਹਾ ਆਹ ਦੇਖੋ, ਮੂਹਰੇ ਜਾ ਕੇ, ਨੇੜੇ ਜਾ ਕੇ ਦਿਖਾਉਂਦੇ ਆ ਉਹਨਾਂ ਦੇ। ਹੁਣ ਸਾਰੀ ਨਵੀਂ ਇੱਟ ਲੱਗੀ ਹੋਈ ਆ, ਆਹ ਇੰਟਰਲੌਕ। ਪਹਿਲੀ ਗੱਲ ਆ, ਇਹ ਹਾਈਵੇ ਆ, ਜਿਹੜੀ ਸੜਕ ਮੇਨ ਆ, ਇਹ ਲੋਕਾਂ ਵਾਲੀਆਂ ਚਾਹੀਦੀਆਂ ਨੇ। ਚਲੋ ਭਾਈ, ਤੁਸੀਂ ਆਹ ਲਾ ਤੇ ਇੰਟਰਲੌਕ, ਤਾਂ ਹੁਣ ਨਵੀਂ ਇੰਟਰਲੌਕ ਪੱਟ ਰਹੇ ਹੋ। ਠੀਕ ਹੈ, ਪਾਈਪਲਾਈਨ ਪਾਉਣੀ ਆ, ਚੰਗਾ ਕੰਮ ਹੈ, ਪਾਈਪਲਾਈਨ ਪਾਓ, ਪਰ ਹੁਣ ਇਹ ਸੜਕ ਦਾ ਵਾਲੀ ਵਾਰਸ ਬਾਅਦ ਚ ਕੌਣ ਹੋਊਗਾ? ਕਿੰਨੇ ਲੱਖ ਦਾ ਪ੍ਰੋਜੈਕਟ ਹੋਊਗਾ ਇਹ? ਤੇ ਨਵੀਂ ਇੰਟਰਲੌਕ ਪੱਟ ਕੇ ਹੁਣ ਫੇਰ ਇਹਦੇ ਵਿੱਚ ਪਾਈਪਲਾਈਨ ਪਾ ਦੇਣੀ ਆ, ਫੇਰ ਉੱਤੋਂ ਇੰਟਰਲੌਕ ਲੱਗੂ, ਫੇਰ ਖਰਚਾ ਲੋਕਾਂ ਸਿਰ, ਫੇਰ ਪੱਟ ਦਿਓ, ਫਿਰ ਸੀਵਰੇਜ ਪਾ ਦਿਓ, ਫੇਰ ਪੱਟ ਦਿਓ, ਫਿਰ ਪਾਣੀ ਵਾਲੀ ਪਾਈਪ ਪਾ ਦਿਓ, ਇਦਾਂ ਹੀ ਚੱਲੀ ਜਾਊਗਾ। ਸੋ ਪਹਿਲਾਂ ਕਿਉਂ ਨਹੀਂ ਪਾਉਂਦੇ ਤੁਸੀਂ ਇਹ ਕੰਸਟਰਕਸ਼ਨ, ਪਹਿਲਾਂ ਕਿਉਂ ਨਹੀਂ ਹੁੰਦੀ? ਇਹ ਇੱਕ ਵੱਡਾ ਸਵਾਲ ਹੈ। ਹੁਣ ਇਸ ਪਾਸੇ ਦਿਖਾ ਦੇ, ਉੱਤੋਂ ਜਗਰਾਉਂ ਰੋਸ਼ਨੀ ਦਾ ਮੇਲਾ ਆ ਰਿਹਾ ਹੈ, ਸੋ ਲੋਕਾਂ ਨੂੰ ਲੰਘਣ ਲਈ ਕਿੰਨੀ ਦਿੱਕਤ ਹੋਊਗੀ, ਇਹ ਵੀ ਗੌਰ ਜਿਹੜਾ ਨਹੀਂ ਕੀਤਾ ਜਾਂਦਾ। ਠੀਕ ਹੈ, ਜਿਹੜੀ ਵੀ ਪਾਈਪਲਾਈਨ ਪਾਉਣੀ ਹੈ ਪਾਓ, ਜ਼ਰੂਰੀ ਹੈ, ਪਰ ਪਹਿਲਾਂ ਕਿਉਂ ਨਹੀਂ, ਸੜਕ ਬਣਾਉਣ ਤੋਂ ਪਹਿਲਾਂ ਅਜਿਹੇ ਕੰਮ ਕਿਉਂ ਨਹੀਂ ਕੀਤੇ ਜਾਂਦੇ, ਜਦ ਕਿ ਇਹ ਕੰਮ ਪਹਿਲਾਂ ਹੋਣੇ ਜ਼ਰੂਰੀ ਸੀਗੇ। ਹੁਣ ਜਿਵੇਂ ਮੈਂ ਬਾਰ-ਬਾਰ ਕਹਿ ਰਿਹਾ, ਸਾਡੇ ਹੁੰਦਾ ਕੀ ਹੈ ਕਿ ਠੇਕੇਦਾਰ ਕੀ ਕਰਦੇ ਨੇ, ਪਹਿਲਾਂ ਸੜਕ ਬਣਾਤੀ, ਪਾਈਪ ਪਾਉਣੇ ਫਿਰ ਚੇਤੇ ਆਉਂਦੇ ਨੇ, ਫਿਰ ਪਾਈਪ ਪਾਤਾ, ਫਿਰ ਸੜਕ ਬਣਾ ਦਿਓ, ਫਿਰ ਸੜਕ ਪਾਤੀ, ਫਿਰ ਜੀ ਸੀਵਰੇਜ ਦਾ ਰਹਿ ਗਿਆ, ਫਿਰ ਸੀਵਰੇਜ ਦਾ ਪਾਤਾ, ਫਿਰ ਜੀ ਵਾਟਰ ਸਪਲਾਈ ਰਹਿ ਗਿਆ, ਫਿਰ ਉਹ ਪਾਤਾ, ਫਿਰ ਪੱਟਤੀ, ਫਿਰ ਇਦਾਂ ਹੀ ਜਾਣੀ ਕਿ ਇਹ ਲੋਕਾਂ ਦਾ ਟੈਕਸ ਦਾ ਪੈਸਾ ਦਿੱਤਾ ਹੋਇਆ ਜਿਹੜਾ ਬੇਕਾਰ ਕਰੀ ਜਾਂਦੇ ਨੇ। ਮੂਹਰੇ ਜਾ ਕੇ ਦਿਖਾ ਦਿੰਦਾ ਮੈਂ ਤੁਹਾਨੂੰ ਵੀ ਟਾਇਲ ਇੰਟਰਲੌਕ ਨਵੀਂ, ਹਜੇ ਮੇਰੇ ਖਿਆਲ ਇਹਨੂੰ ਸਾਲ ਡੂਢ ਸਾਲ ਮਸਾਂ ਧਰਨੇ ਲਾ ਲਾ ਅਸੀਂ ਇਹ ਸੜਕ ਬਣਵਾਈ ਸੀਗੀ। ਅੱਜ ਇਹਨੂੰ ਫੇਰ ਇਹ ਪੱਟਣ ਤੇ ਆ ਗਏ, ਆਖੇ ਜੀ ਪਾਈਪਲਾਈਨ ਪਾਉਣੀ ਆ। ਆ ਤੁਸੀਂ ਦੇਖ ਸਕਦੇ ਹੋ ਵੀ ਇੰਟਰਲੌਕ ਵਧੀਆ ਪਈ ਆ। ਹੁਣ ਪਾਈਪਲਾਈਨ ਪਾਉਣੀ ਸੀ ਤਾਂ ਪਹਿਲਾਂ ਪਾਇਆ ਜਾਂਦਾ, ਪਰ ਹੁਣ ਪਾ ਰਹੇ ਆ। ਮੰਨ ਲਓ ਕਿ ਠੇਕੇਦਾਰ ਸ਼ਹਿਰ ਵਾਸੀਆਂ ਨੂੰ ਇਹਦੀ ਗਾਰੰਟੀ ਦੇਊਗਾ ਵੀ ਬਾਅਦ ਦੇ ਵਿੱਚ ਇਹਨੂੰ ਇਸੇ ਤਰੀਕੇ ਮੇਨਟੇਨ ਕੀਤਾ ਜਾਊਗਾ? ਕਿਉਂਕਿ ਮੰਨ ਲਓ ਜਿਹੜੀ ਚੀਜ਼ ਪੱਟੀ ਗਈ, ਜਦੋਂ ਬਰਾਬਰ ਲਾਉਣੇ ਨੇ ਤਾਂ ਉੱਚਾ ਨੀਵਾਂ ਹੋ ਜਾਣਾ, ਇਹ ਪ੍ਰੋਪਰ ਵਧੀਆ ਬਣਨਾ ਹੀ ਨਹੀਂ, ਹਨਾ? ਸ਼ਹਿਰ ਵਾਸੀਆਂ ਨੂੰ ਕੀ ਗਾਰੰਟੀ ਹੈ ਵੀ ਦੁਬਾਰਾ ਸੜਕਾਂ ਇਦਾਂ ਦੀਆਂ ਬਣ ਜੂਗਾ? ਕਿਉਂਕਿ ਪਹਿਲਾਂ ਹੀ ਪਿੱਟ ਪਿੱਟ ਕੇ ਬਣਾਈ ਸੀ ਯਾਰ। ਸ਼ਹਿਰ 'ਚ ਕੂੜੇ ਦੀ ਐਡੀ ਵੱਡੀ ਸਮੱਸਿਆ, ਉਹਦੇ ਵੱਲ ਕੋਈ ਧਿਆਨ ਨਹੀਂ। ਮੇਲਾ ਰੋਸ਼ਨੀ ਆ ਗਿਆ, ਨਗਰ ਕੌਂਸਲ ਦਾ ਕੋਈ ਸੰਗਤ ਦੇ ਆਉਣ ਦੇ ਰਹਿਣ ਵਾਸਤੇ ਕੋਈ ਪ੍ਰਬੰਧ ਨਹੀਂ, ਕੋਈ ਜਿਹੜੇ ਵਾਸ਼ਰੂਮ ਹੁੰਦੇ ਨੇ, ਜਿਹੜੇ ਬਣਾਏ ਜਾਂਦੇ ਨੇ ਹਨਾ ਆਰਜੀ ਤੌਰ ਤੇ, ਉਹਨਾਂ ਦਾ ਪ੍ਰਬੰਧ ਨਹੀਂ, ਪੁਲਿਸ ਅਜੇ ਤੱਕ ਨਹੀਂ ਸ਼ਹਿਰ 'ਚ ਦਿਖ ਰਹੀ। ਹੋਰ ਕਿੰਨੇ ਕੰਮ ਨੇ ਯਾਰ, ਉਹਨਾਂ ਵੱਲ ਕਦੋਂ ਪਹਿਲ ਦੇਣੀ ਹੈ? ਇਹ ਗਰੰਟੀ ਕੌਣ ਲਊਗਾ ਵੀ ਬਾਅਦ 'ਚ ਠੇਕੇਦਾਰ ਬਿਲਕੁਲ ਇਦਾਂ ਹੀ ਸੜਕ ਬਣਾ ਕੇ ਦੇਊਗਾ ਉੱਤੇ? ਕਿਉਂਕਿ ਅੱਜ ਰਾਤ ਨੂੰ ਵੀ ਇੱਕ ਦੋ ਦਿਨਾਂ 'ਚ ਮੀਂਹ ਹੈ ਤੇ ਫਿਰ ਇਹ ਡਾਊਨ ਪੈ ਜਾਣੀ ਹੈ, ਫਿਰ ਉੱਤੇ ਫਿਰ ਇਹੀ ਇਦਾਂ ਹੀ ਇਦਾਂ ਹੀ ਸਟੰਟ ਚੱਲਦਾ ਰਹੂਗਾ। ਸੋ ਕਿਰਪਾ ਕਰਕੇ ਪੰਜਾਬ ਦੇ ਵਿੱਚ ਜਿਹੜਾ ਕੰਮ ਹੁੰਦਾ ਤੁਹਾਡੇ ਪੈਸੇ ਨਾਲ ਹੁੰਦਾ, ਲੋਕਾਂ ਦੇ ਪੈਸੇ ਨਾਲ ਹੁੰਦਾ, ਜਿਹੜਾ ਸਵੇਰ ਤੋਂ ਲੈ ਕੇ ਆਥਣ ਤੱਕ ਟੈਕਸ ਦਿੰਦੇ ਹੋ। ਸੋ ਜਦੋਂ ਤੁਹਾਡੇ ਟੈਕਸ ਦੇ ਪੈਸੇ ਦਾ ਗਲਤ ਇਸਤੇਮਾਲ ਹੁੰਦਾ ਤਾਂ ਬੋਲਿਆ ਕਰੋ, ਕਿਹਾ ਕਰੋ, ਲੋਕਾਂ ਨੂੰ ਦੱਸਿਆ ਕਰੋ। ਸੋ ਇਸ ਲਈ ਮੈਂ ਜਿਹੜੇ ਵੀ ਇਹ ਵਿਛਾ ਰਹੇ ਨੇ ਉਹ ਠੇਕੇਦਾਰ ਤੋਂ ਉਹ ਸ਼ਹਿਰ ਵਾਸੀਆਂ ਨੂੰ ਦੱਸੇ ਵੀ ਹਾਂ, ਇਸ ਤੋਂ ਬਾਅਦ ਇਹਨੂੰ ਬਿਲਕੁਲ ਇਦਾਂ ਹੀ ਰੋਡ ਤਿਆਰ ਕੀਤਾ ਜਾਊ। ਸੋ ਆਹ ਹਾਲ ਹੈ ਜੀ, ਇੱਕ ਵਾਰ ਦਿਖਾ ਦਿਓ, ਬਿਲਕੁਲ ਬਣੀ ਹੋਈ ਵਧੀਆ ਸੜਕ ਹੈ, ਨਵੀਂ ਵਧੀਆ ਸੜਕ ਦੇ ਉੱਤੇ ਪੱਟ ਕੇ ਦੁਬਾਰਾ ਪਾਈਪਲਾਈਨ ਪਾਉਣ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਸੋ ਠੀਕ ਹੈ ਪੰਜਾਬੀਓ, ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।